ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਆਪਣੇ ਪਾਲੇ ਹੋਏ ਕੁੱਤੇ ਵੱਡਣਾ ਸ਼ੁਰੂ ਕਰ ਦੇਣ ਅਸਲ ਵਿੱਚ ਬੰਦੇ ਨੂੰ ਉਦੋਂ ਪਤਾ ਲੱਗਦਾ ਹੈ ਵੀ ਹਲਕੇ ਕੁੱਤੇ ਵੱਡੇ ਦਾ ਜਾਨਕਿ ਹਲਕੇ ਹੋਏ ਕੁੱਤੇ ਵੱਡੇ ਦਾ ਕਿੰਨਾ ਕੁ ਦੁੱਖ ਹੁੰਦਾ ਕਿੰਨੇ ਧੁੰਨੀ ਚੀ ਟੀਕੇ ਲਵਾਉਣੇ ਪੈਂਦੇ ਆ ਹੋ ਸਕਦਾ ਹਲਕੇ ਕੁੱਤੇ ਦਾ ਵੱਡਿਆ ਹੋਇਆ ਬੰਦਾ ਹਲਕੇ ਜੇ ਇਹ ਮੇਰੀ ਗੱਲ ਨਹੀਂ ਇਹ ਸਾਡੇ ਭਾਰਤ ਦੇ ਜਿਹੜੇ ਵੱਡੇ ਵੱਡੇ ਡਾਕਟਰ ਸਾਹਿਬਾਨ ਨੇ ਉਹ ਦੱਸਦੇ ਐ ਜਾਨਕਿ ਸਾਇੰਸ ਦੀ ਇਹ ਇੱਕ ਤਕਨੀਕ ਹੈ ਜਿਹੜੇ ਮੈਡੀਕਲ ਪੜ੍ਹੇ ਉਹਨਾਂ ਨੂੰ ਸਮਝ ਆ ਮੈਂ ਜਿਹੜੀ ਅੱਜ ਗੱਲ ਕਰ ਰਿਹਾ ਥੋੜਾ ਜਿਹਾ ਧਿਆਨ ਨਾਲ ਸੁਣਿਓ ਸੁਖੀ ਰੰਧਾਵਾ ਮੌਜੂਦਾ ਐਮਪੀਆ ਕਾਂਗਰਸ ਦਾ ਜੇਲ੍ਹ ਮੰਤਰੀ ਗ੍ਰਹਿ ਮੰਤਰੀ ਵੀ ਉਹ ਰਹਿ ਚੁੱਕੇ ਐ ਤੇ ਉਹਨਾਂ ਦੇ ਮੁੰਡੇ ਨੂੰ ਜੱਗੂ ਭਗਵਾਨਪੁਰੀਏ ਨੇ ਧਮਕੀ ਦਿੱਤੀ ਹੈ ਜੇਲ੍ਹ ਵਿੱਚੋਂ ਜਾਨੋ ਮਾਰਨ ਦੀ ਤੇ ਹੁਣ ਉਹਨੂੰ ਦੁੱਖ ਬੜਾ ਲੱਗਾ ਮੈਂ ਦਿੱਲੀ ਚੱਲਾਂ ਮੇਰਾ ਮੁੰਡਾ ਮੇਰੇ ਨਾਲ ਹੈ ਸਾਨੂੰ ਕੋਈ ਖਲਾਬ ਹੀ ਨਹੀਂ ਸਕਦਾ ਹੁਣ ਜਿਹੜੀ ਕਰਤੂਤ ਹੈ ਉਹ ਦੱਸਣ ਲੱਗਦਾ ਪਹਿਲੀ ਗੱਲ ਤਾਂ ਇਹਨਾਂ ਕਾਂਗਰਸੀਆਂ ਨੂੰ ਪੁੱਛੋ ਵੀ ਇਹ ਜਿਹੜੇ ਗੈਂਗਸਟਰ ਨੇ ਇਹ ਪੈਦਾ ਕਿਨੇ ਕੀਤੇ ਐ ਅਕਾਲੀਆਂ ਤੇ ਕਾਂਗਰਸੀਆਂ ਨੇ ਕੀਤੇ ਐ ਕੋਈ ਸ਼ੱਕ ਹੈਗਾ ਇਹਦੇ ਵਿੱਚ ਜਦੋਂ ਇਹ ਜੇਲ੍ਹ ਮੰਤਰੀ ਹੁੰਦਾ ਸੀ ਨਾ ਮੁਖਤਿਆਰ ਅਨਸਾਰੀ ਨੂੰ ਇਸ ਸੁੱਖੀ ਰੰਡਾਵੇ ਨੇ ਵੀਆਈਪੀ ਬੈਰਕ ਦੇ ਵਿੱਚ ਰੱਖਿਆ ਸੀ ਇਹ ਜਗਜਾਹਰ ਹੈ ਸਭ ਨੂੰ ਪਤਾ ਹੈ ਅਸਾ ਜਦੋਂ ਪੁਲਿਸ ਨਾ ਕਿਤੇ ਕਿਸੇ ਗੈਂਗਸਟਰ ਦਾ ਇਨਕਾਊਂਟਰ ਕਰਦੀ ਹੈ ਉਦੋਂ ਇਹ ਤੰਜ ਕਹਿੰਦੇ ਨੇ ਕਿ ਸਾਡੇ ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ ਉਦੋਂ ਇਦਾਂ ਕਹਿੰਦੇ ਆ ਤੇ ਹੁਣ ਜਦੋਂ ਸੇਕ ਲੱਗਾ ਤੇ ਸੇਕ ਆਪਣੇ ਘਰ ਤੱਕ ਪਹੁੰਚ ਗਿਆ ਹੁਣ ਕਹਿੰਦਾ ਜੱਗੂ ਭਗਵਾਨਪੁਰੀਏ ਨੇ ਧਮਕੀ ਦਿੱਤੀ ਤੇ ਸਰਕਾਰ ਕੀਦੀ ਹੈ ਭਗਵੰਤ ਮਾਨ ਦੀ ਹੈ ਭਗਵੰਤ ਮਾਨ ਥੋੜੀ ਕਹਿ ਕੇ ਆਇਆ ਜੱਗੂ ਭਗਵਾਨ ਕੁੜਗੇ ਨੂੰ ਵੀ ਤੂੰ ਸੁਖੀਰ ਦਾਵੇ ਦੇ ਮੁੰਡੇ ਨੂੰ ਧਮਕੀ ਦੇ ਦੇ ਬਿਸ਼ਨੋਈ ਗੁਜਰਾਤ ਦੀ ਜੇਲ੍ਹ ਵਿੱਚ ਬੈਠਾ ਹੈ ਬਿਸ਼ਨੋਈ ਨੂੰ ਭਗਵੰਤ ਮਾਨ ਕਹਿ ਕੇ ਆਇਆ ਸੀ ਜਿਹੜੇ ਪੁਲਿਸ ਵਾਲੇ ਨੇ ਇੰਟਰਵਿਊ ਕੀਤੀ ਆ ਜਾਂ ਕਰਵਾਈ ਆ ਉਹਨਾਂ ਨੂੰ ਭਵੰਤਮਾਨ ਨੇ ਕਿਹਾ ਸੀ ਜਿਹੜੇ ਮੈਕਮੇਂ ਦੇ ਅਫਸਰ ਨੇ ਉਹਦੇ ਵਿੱਚ ਐਸਐਸਪੀ ਹੈ ਡੀਐਸਪੀ ਹੈ ਐਸਐਚਓ ਹੈ ਐਐਸਆਈ ਹੈ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਜੇਲ੍ਹ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਮੂੰਹ ਚੱਕ ਕੇ ਕਹਿੰਦਾ ਭਵੰਤਮਾਨ ਦੀ ਸਰਕਾਰ ਵਿੱਚ ਇਹ ਕੁਝ ਹੋ ਰਿਹਾ ਹੈ ਭਵੰਤਮਾਨ ਦੀ ਸਰਕਾਰ ਵਿੱਚ ਜੋ ਮਰਜ਼ੀ ਹੋ ਰਿਹਾ ਹੈ ਪਹਿਲਾਂ ਇਹ ਦੱਸੋ ਵੀ ਇਹ ਗੈਸਟਰ ਪਾਲੇ ਕਿਹਨੇ ਨੇ ਮੈਂ ਫੇਰ ਉਹ ਗੱਲ ਕਹਿਣ ਲੱਗਾ ਹੁਣ ਚਲੋਣੇ ਤਾਂ ਲੜਨੇ ਹੀ ਲੜਨਗੇ ਵੀ ਜਦੋਂ ਮੁਖਤਿਆਰ ਅंसारी ਵਰਗਾਂ ਨੂੰ ਵੀਆਈਪੀ ਵਰਗਾਂ ਦੇ ਵਿੱਚ ਰੱਖਦੇ ਸੀ ਉਦੋਂ ਜੇਲ੍ਹ ਮੰਤਰੀ ਕੌਣ ਸੀ ਇਹਹੀ ਰੰਧਾਵਾ ਸੀ ਨਾ ਜਿਹੜਾ ਹੁਣ ਕਹਿੰਦਾ ਮੇਰੇ ਮੁੰਡੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਤੁਹਾਡੇ ਪਾਲੇ ਹੋਏ ਕੁੱਤੇ ਨੇ ਜਦੋਂ ਕੁੱਤਾ ਹਲਕ ਗਿਆ ਤਾਂ ਫਿਰ ਪਰਿਵਾਰ ਦੇ ਮੈਂਬਰ ਨੂੰ ਹੀ ਵੱਢ ਸਕਦਾ ਕੋਈ ਜ਼ਰੂਰੀ ਥੋੜੀ ਹੁੰਦਾ ਜਾਣੇ ਕਿ ਤੁਹਾਡੇ ਪਰਿਵਾਰਕ ਮੈਂਬਰ ਰਹੇ ਨਹੀਂ ਤੁਸੀਂ ਬਚਾਅ ਕਰਦੇ ਰਹੇ ਇਹਨਾਂ ਗੈਂਗਸਟਰਾਂ ਦਾ ਜਦੋਂ ਅੱਗ ਬੜੀ ਤਾਂ ਸ਼ੇਖ ਆਪਣੇ ਘਰ ਚ ਆ ਗਿਆ ਮੈਂ ਤਾਂ ਬਹੁਤ ਡਰ ਗਿਆ ਜਦੋਂ ਗਵਾਂਡੀਆਂ ਦੇ ਲੱਗੇ ਉਦੋਂ ਕਹਿੰਨਾ ਦੇਵਤਾ ਜੀ ਬਸੰਤਰ ਅੱਗ ਜਦੋਂ ਆਪਣੇ ਲੱਗੇ ਉਦੋਂ ਪਤਾ ਲੱਗਦਾ ਵੀ ਨਹੀਂ ਇਹ ਅੱਗ ਹੈ ਇੱਕ ਘਰ ਜਾਲ ਕੇ ਸਾੜ ਕੇ ਸਵਾਹ ਕਰ ਦਿੰਦੀ ਹੈ ਹੁਣ ਮਾਰੋ ਚੀਕਾ ਪਹਿਲਾਂ ਨੇ ਤੁਹਾਨੂੰ ਪਤਾ ਸੀ ਵੀ ਇਹਨਾਂ ਦੀ ਪਾਲ ਪੋਸ਼ਣਾ ਕਰਨ ਵਾਲਾ ਕੌਣ ਹੈ ਇਹਨਾਂ ਨੂੰ ਪੈਦਾ ਕਰਨ ਵਾਲਾ ਕੌਣ ਹੈ ਇਹਨਾਂ ਤੋਂ ਕੰਮ ਕਿਹਨੇ ਲਿਆ ਇਹ ਸਭ ਨੂੰ ਪਤਾ ਹੈ ਮੈਂ ਚੱਲਾਂ ਦਿੱਲੀ ਮੁੰਡਾ ਮੇਰੇ ਨਾਲ ਹੈ ਤੇ ਸਾਨੂੰ ਕੋਈ ਹਲਾ ਨਹੀਂ ਸਕਦਾ ਅਸੀਂ ਨਹੀਂ ਡਰਦੇ ਗਸ਼ਟਾਂ ਤੋਂ ਜੇ ਨਹੀਂ ਡਰਦੇ ਫਿਰ ਭਗਵਾਨ ਤੋਂ ਮੰਨਦੀਆਂ ਲੱਗਾਂ ਕਿ ਉੱਚਣ ਲੱਗਿਆ ਉਹ ਤਾਂ ਕਹਿ ਰਿਹਾ ਕੰਨ ਅਜਾ ਜਿਹੜਾ ਡਾਕਟਰ ਮੂਹਰੇ ਆ ਕੇ ਠੋਕਾਂਗੇ ਅਗਲੇ ਠੋਕੀ ਵੀ ਜਾਂਦੇ ਆ ਪਰ ਸ਼ਰਮਤਾ ਕਰੋ ਮਾੜੇ ਮੋٹے ਯਾਰ ਤੁਸੀਂ ਗਲਤੀਆਂ ਤੁਹਾਡੀਆਂ ਆਪਣੀਆਂ ਕਹਾਵਤ ਤੁਹਾਡੇ ਤੇ ਲਾਗੂ ਹੁੰਦੀ ਆ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ ਇਹ ਤੁਹਾਡੀਆਂ ਹੀ ਨੇ ਖੋਲੀ ਚਲ ਮੂੰਹ ਨਾਲ ਹੁਣ ਜਦੋਂ ਇਹ ਗੈਸਟਰਵਾਦ ਖਤਮ ਕਰਨਾ ਸੀ ਤੁਸੀਂ ਉਹਦੇ ਪਾਲਦੇ ਰਹੇ ਕੰਮ ਲੈਣਾ ਸੀ ਨਾ ਤੋ ਬੰਦੇ ਮਰਵਾਉਣੇ ਸੀ ਅਸਾਂ ਇੱਕ ਗੱਲ ਹੋਰ ਕਹਿਣੀ ਹੈ ਹਮ ਤਾਂ ਆਪਣੇ ਮੁੰਡੇ ਦੀ ਗੱਲ ਆ ਗਈ ਤੜਫੁੱਟੇ ਜਦੋਂ ਅਕਾਲ ਤਾ ਸਾਹਿਬ ਤੇ ਹਮਲਾ ਹੁੰਦਾ ਤੁਹਾਡੀ ਸਰਕਾਰ ਹੈ ਸੈਂਟਰ ਵਿੱਚ ਜਿਹੜੇ ਉਦੋਂ ਨੇ ਹੱਥੇ ਲੋਕ ਮਾਰੇ ਉਹ ਕਿਸੇ ਦੇ ਮਾਮਾ ਦੇ ਪੁੱਤ ਨਹੀਂ ਸੀ ਤੁਸੀਂ ਲੱਡੂ ਬਣਦੇ ਰਹੇ ਉਸ ਵਕਤ ਕਿ ਸਾਡੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਚੰਗਾ ਕੀਤਾ ਤੁਹਾਨੂੰ ਸਾਰਾ ਕੁਝ ਪਤਾ ਹੀ ਆ ਹੁਣ ਆਪਣੇ ਮੁੰਡੇ ਦੀ ਗੱਲ ਆ ਗਈ ਹੁਣ ਅਸੀਂ ਡਰਦੇ ਨਹੀਂ ਹੁਣ ਭਗਵੰਤ ਮਾਨ ਦੇ ਤੰਜ ਕਰਦੇ ਹੋ ਜਿਹੜਾ ਅੰਮ੍ਰਿਤਸਰ ਦੇ ਵਿੱਚ ਕਤਲਿਆਮ ਕਰਵਾਇਆ ਤੁਸੀਂ ਉਹ ਉਹਦਾ ਜ਼ਿੰਮੇਵਾਰ ਕੌਣ ਹੈ ਉਹਦਾ ਲੱਡੂ ਬਣਦੇ ਸੀ ਸ਼ਰਮ ਕਰੋ ਮਾੜੀ ਮੁੱਟੀ ਜਾਨ ਜਿੰਨਾ ਮਰਜੀ ਤੰਜ ਕਸੀ ਚੱਲੋ ਬਸ ਇਹ ਕਹਿਣਾ ਪੈਣਾ ਵੀ ਜੇ ਅੱਜ ਤੁਹਾਡੇ ਮੁੰਡੇ ਨੂੰ ਧਮਕੀ ਦਿੱਤੀ ਹੈ ਤੁਹਾਡੇ ਮੁੰਡੇ ਨੂੰ ਹੜਕਿਆ ਕੁੱਤਾ ਵੱਢਣ ਗਿਆ ਵੱਢਣ ਪੈ ਗਿਆ ਤਾਂ ਇਹ ਸਮਝੋ ਵੀ ਇਹ ਕੁੱਤੇ ਪਾਲੇ ਵੀ ਤੁਸੀਂ ਹੋਏ ਨੇ ਕਿਸੇ ਹੋਰ ਨੇ ਨਹੀਂ ਪਾਲੇ ਹੋਏ ਬਹੁਤ ਵਾਰੀ ਹੋਇਆ ਜਿਹੜੇ ਮਾਲਕ ਨੇ ਕੁੱਤਾ ਪਾਲਿਆ ਹੁੰਦਾ ਉਸ ਮਾਲਕ ਦੇ ਘਰ ਵਿੱਚ ਵੀ ਪਾਲੇ ਹੋਏ ਕੁੱਤੇ ਨੇ ਮਾਲਕ ਨੂੰ ਵੱਢਿਆ ਇਹ ਖਬਰਾਂ ਨੇ ਇਹ ਤਾਂ ਹੁਣ ਤੁਸੀਂ ਦੱਸੋ ਵੀ ਮਾਲਕ ਕੌਣ ਹੈ ਤੇ ਤੁਹਾਡੇ ਪਾਲੇ ਹੋਏ ਪੁੱਤੇ ਕੌਣ ਨੇ ਇਹ ਤਾਂ ਤੁਸੀਂ ਦੱਸੋ ਨਾ ਜਾ ਹੁਣ ਇਸ਼ੂ ਬਣਾਉਣਾ ਹੋਣਾ ਇਹ ਕਹਿਣਾ ਹੋਣਾ ਵੀ ਭਵੰਤਮਾਨ ਨੂੰ ਕੰਟਰੋਲ ਨਹੀਂ ਹੋ ਰਿਹਾ ਤੁਸੀਂ ਆਪਣਾ ਕੰਮ ਕਰੋ ਆਪਣਾ ਕੰਮ ਕਰ ਰਹੇ ਲੋਕਾਂ ਨੇ ਸਰਕਾਰ ਬਣਾਈ ਹੈ ਕੋਈ ਗੱਲ ਨਹੀਂ 2027 ਨੇੜੇ ਹੈ ਆਪਾਂ ਬਦਲਾਅ ਹੀ ਕਰਨਾ ਹੁੰਦਾ ਦੁਬਾਰਾ ਫੇਰ ਕਰਦੇ ਆਂਗੇ ਤੁਸੀਂ ਖੁਸ਼ ਰਹੋ ਪਰ ਪੰਜਾਬ ਦੇ ਹੱਕਾਂ ਦੀ ਪੰਜਾਬ ਦੇ ਲੋਕਾਂ ਦੀ ਪੰਜਾਬ ਦੀ ਸ਼ਾਂਤੀ ਲਈ ਅਮਨ ਜਾਨ ਲਈ ਕਦੇ ਗੱਲ ਕਰ ਲਿਆ ਕਰੋ ਯਾਰ ਕਹਰ ਵਖਤ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਰਹੋਗੇ ਜੱਗੂ ਭਵਨਪੁਰੀਆ ਜੇਲ੍ਹ ਵਿੱਚ ਬੈਠਾ ਉਹਨੂੰ ਫੋਨ ਭਵਨਤਮਨ ਨੇ ਨਹੀਂ ਕੀਤਾ ਵੀ ਤੂੰ ਸ਼ੁਕੀਰ ਦਾ ਵੇ ਦੇ ਮੁੰਡੇ ਨੂੰ ਧਮਕੀ ਦੇ ਦੇ ਹੋ ਸਕਦਾ ਤੇਰੇ ਮੁੰਡੇ ਦੀ ਕੋਈ ਵਹਿਮਤ ਹੋਵੇ ਬਿਸਕੋਟੀ ਮਿਲ ਜੂ ਧਮਕੀ ਦਿਵਾ ਲਈ ਕਿਉਂਕਿ ਜਾਣ ਪਛਾਣ ਤਾਂ ਹੈਗੀ ਥੋੜੀ ਕਹਿ ਤਾਂ ਹੋਣਾ ਇਹ ਡਰਾਮੇ ਚੱਲਦੇ ਨੇ ਅੱਜ ਪਰ ਸ਼ਰਮ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ